ਦੋਸਤੋ, ਅੱਜ ਅਸੀਂ ਭਾਰਤ ਦੀ ਭੂਗੋਲਿਕ ਸਥਿਤੀ ਬਾਰੇ ਜਾਣਾਂਗੇ। ਭਾਰਤ ਦਾ ਕੁੱਲ ਖੇਤਰਫਲ ਬੱਤੀ ਲੱਖ ਸਤਾਸੀ ਹਜ਼ਾਰ ਦੋ ਸੌ ਤਰੇਹਠ ਵਰਗ ਕਿਲੋਮੀਟਰ ਹੈ। ਭਾਰਤ ਦਾ ਸਭ ਤੋਂ ਉੱਤਰੀ ਸਿਰਾ ਦਫਦਾਰ ਅਤੇ ਮੁੱਖ ਭੂਮੀ ਦਾ ਦੱਖਣੀ ਸਿਰਾ ਕੰਨਿਆ ਕੁਮਾਰੀ ਹੈ, ਪਰ ਸਭ ਤੋਂ ਦੱਖਣੀ ਸਿਰਾ ਅੰਡੇਮਾਨ ਨਿਕੋਬਾਰ ਦੇ ਨੀਚੇ ਇੰਦਰਾ ਪੁਆਇੰਟ ਨੂੰ ਮੰਨਿਆ ਜਾਂਦਾ ਹੈ। ਭਾਰਤ ਦੀ ਉੱਤਰ ਤੋਂ ਲੈ ਕੇ ਦੱਖਣ ਤੱਕ ਦੀ ਲੰਬਾਈ ਬੱਤੀ ਸੌ ਚੌਦਾਂ ਕਿਲੋਮੀਟਰ ਹੈ। ਭਾਰਤ ਦਾ ਸਭ ਤੋਂ ਪੂਰਬੀ ਸਿਰਾ ਕਬੀਥੂ ਅਤੇ ਸਭ ਤੋਂ ਪੱਛਮੀ ਸਿਰਾ ਗੁਹਾਰਮੋਤੀ ਹੈ। ਅਤੇ ਭਾਰਤ ਦੀ ਪੂਰਬ ਤੋਂ ਲੈ ਕੇ ਪੱਛਮ ਤੱਕ ਦੀ ਲੰਬਾਈ ਉਨੱਤੀ ਸੌ ਤੇਤੀ ਕਿਲੋਮੀਟਰ ਹੈ। ਧਰਤੀ ਦੇ ਉੱਤਰੀ ਅਰਧ ਗੋਲੇ ਵਿੱਚ ਭਾਰਤ ਅੱਠ ਡਿਗਰੀ ਚਾਰ ਮਿੰਟ ਉੱਤਰੀ ਅਕਸ਼ਾਂਸ਼ ਤੇ ਸੈਂਤੀ ਡਿਗਰੀ ਛੇ ਮਿੰਟ ਉੱਤਰੀ ਅਕਸ਼ਾਂਸ਼ ਵਿੱਚ ਸਥਿਤ ਹੈ ਅਤੇ ਅਠਾਹਠ ਡਿਗਰੀ ਸੱਤ ਮਿੰਟ ਪੂਰਬੀ ਦੇਸ਼ਾਂਤਰ, ਸਤਾਨਵੇਂ ਡਿਗਰੀ ਪੱਚੀ ਮਿੰਟ ਪੂਰਬੀ ਦੇਸ਼ਾਂਤਰ ਵਿੱਚ ਸਥਿਤ ਹੈ। ਭਾਰਤ ਦਾ ਸਮੁੰਦਰੀ ਤੱਟ ਪਝੱਤਰ ਸੌ ਸੋਲਾਂ ਕਿਲੋਮੀਟਰ ਹੈ। ਭਾਰਤ ਦੇ ਦੱਖਣ ਵਿੱਚ ਹਿੰਦ ਮਹਾਸਾਗਰ, ਪੱਛਮ ਵਿੱਚ ਅਰਬ ਸਾਗਰ, ਪੂਰਬ ਵਿੱਚ ਬੰਗਾਲ ਦੀ ਖਾੜੀ ਹੈ। ਭਾਰਤ ਦੀ ਥਲ ਨਾਲ ਲੱਗਦੀ ਭੂਮੀ ਪੰਦਰਾਂ ਹਜ਼ਾਰ ਇੱਕ ਸੌ ਛੇ ਕਿਲੋਮੀਟਰ ਹੈ। ਉੱਤਰ ਵਿੱਚ ਭਾਰਤ ਸੱਤ ਦੇਸ਼ਾਂ ਨਾਲ ਆਪਣੀ ਸੀਮਾ ਸਾਂਝੀ ਕਰਦਾ ਹੈ, ਜਿਨ੍ਹਾਂ ਵਿੱਚ China, Nepal, Bhutan, Pakistan, Afghanistan, Bangladesh, Myanmar ਹਨ। ਅਤੇ ਭਾਰਤ ਦੇ ਦੋ ਗੁਆਂਢੀ ਟਾਪੂ ਦੇਸ਼ ਵੀ ਹਨ, ਸ੍ਰੀਲੰਕਾ ਅਤੇ ਮਾਲਦੀਵ। ਇਸ ਦੇ ਨਾਲ ਹੀ ਭਾਰਤ ਦੇ ਦੋ ਅਜਿਹੇ ਦੇਸ਼ ਹਨ ਜਿਨ੍ਹਾਂ ਦੀ ਸੀਮਾ ਕਿਸੇ ਵੀ ਸਾਗਰ ਨਾਲ ਨਹੀਂ ਛੂੰਹਦੀ, ਜੋ ਕਿ ਨੇਪਾਲ ਅਤੇ ਭੂਟਾਨ ਹਨ। ਉਮੀਦ ਹੈ ਇਸ ਵੀਡੀਓ ਜ਼ਰੀਏ ਤੁਸੀਂ ਭਾਰਤ ਦੇ ਆਕਾਰ ਅਤੇ ਸਥਿਤੀ ਬਾਰੇ ਕਾਫੀ ਕੁਝ ਜਾਣ ਚੁੱਕੇ ਹੋਵੋਗੇ। ਧੰਨਵਾਦ ਜੀ।